ਟੂਰਨਾਮੈਂਟ ਦਾ ਪੰਜਵਾਂ ਮੈਚ ਮੋਹਿਤ ਵਰਸਿਸ ਬਿੱਲਾ ਔਰ ਸਾਡੇ ਰੈਫਰੀ ਸਾਹਿਬ ਹਰਦੀਪ ਜੀ ਟਾਸ ਕਰਾਉਣਗੇ ਜੀ। ਹਾਂਜੀ ਹਰਦੀਪ ਜੀ।
ਟੇਲ ਬਿੱਲਾ।
ਲਓ ਜੀ, ਬਿੱਲੇ ਨੇ ਜਿਹੜੀ ਟਾਸ ਜਿੱਤ ਲਈ ਹੈ ਤੇ ਤੁਹਾਨੂੰ ਪਤਾ ਹੀ ਹੈ ਟਾਸ ਜਿੱਤਣ ਤੋਂ ਬਾਅਦ ਡਿਸੀਜਨ ਜਿਹੜਾ ਹੁੰਦਾ ਦੋ ਤਿੰਨ ਮਿੰਟ ਬਾਅਦ ਹੁੰਦਾ। ਸੋ ਡਿਸੀਜਨ ਦੇਣਗੇ ਬਿੱਲਾ ਜੀ ਟਾਸ ਜਿੱਤਣ ਤੋਂ ਬਾਅਦ।
ਹਾਂਜੀ, ਸ਼੍ਰੀ ਤਾਰਾ ਚੰਦ ਜੀ ਸੰਦਲ ਨਗਰ ਕੌਂਸਲ ਕਮੇਟੀ ਅੱਜ ਇਹਨਾਂ ਦੀ ਯਾਦ ਦੇ ਟੂਰਨਾਮੈਂਟ ਕਰਵਾਇਆ ਜਾ ਰਿਹਾ। ਜੰਡਿਆਲਾ ਗੁਰੂ ਦੀ ਦਸਹਿਰਾ ਗਰਾਊਂਡ ਧਰਤੀ ਹੈ। ਕਹਿੰਦੇ ਮੁੰਡਿਆਂ ਦੇ ਬੈਟ ਬਾਲ ਦੇ ਨੇ ਔਰ ਮੋਢਿਆਂ ਦਾ ਜ਼ੋਰ ਲੱਗਦਾ। ਕਹਿੰਦੇ ਬਾਲ ਕਰਾਉਣ ਲੱਗਿਆ ਆ ਗਿਆ ਜੀ ਸ਼੍ਰੇਆਸ, ਆਪਣਾ ਦੂਸਰਾ ਓਵਰ ਲੈ ਕੇ ਜੰਡਿਆਲਾ ਗੁਰੂ ਦੀ ਧਰਤੀ ਤੇ। ਬਹੁਤ ਹੀ ਖੂਬਸੂਰਤ ਟੂਰਨਾਮੈਂਟ ਚੱਲ ਰਿਹਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਔਰ ਸਾਡੇ ਵੀਰ ਜਿਨ੍ਹਾਂ ਦੇ ਸਹਿਯੋਗ ਨਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ, ਰਾਜ ਸ਼ਰਮਾ ਇਟਲੀ ਤੋਂ, ਭਰਤ ਸੂਰੀ ਕੈਨੇਡਾ ਤੋਂ। ਔਰ ਬਹੁਤ ਹੀ ਵਧੀਆ ਬਾਲ ਸ਼੍ਰੇਆਸ ਦੁਆਰਾ, ਡਾਟ ਬਾਲ, ਵਿਕਟ ਤੋਂ ਥੋੜੀ ਜਿਹੀ ਉੱਪਰ। ਸੋ ਭਰਤ ਸੂਰੀ ਕੈਨੇਡਾ ਤੋਂ ਔਰ ਉਹਨਾਂ ਦੇ ਨਾਲ ਨਾਲ ਸਾਡੇ ਜੀਤ ਮੱਲੀ ਜੀ ਔਰ ਰੋਹਿਤ ਸੰਦਲ ਯੂਏਈ ਤੋਂ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ। ਸੈਂਡੀ ਟੈਲੀਕਾਮ, ਜਿਨ੍ਹਾਂ ਦਾ ਸਹਿਯੋਗ ਹੈ ਇਸ ਟੂਰਨਾਮੈਂਟ ਨੂੰ ਕਰਵਾਉਣ ਦੇ ਵਿੱਚ, ਸਾਡੇ ਸੰਨੀ ਛਾਬੜਾ ਜੀ, ਉਹਨਾਂ ਦਾ ਵੀ ਧੰਨਵਾਦ ਹੈ। ਸੋ ਸਾਰਿਆਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਸ ਟੂਰਨਾਮੈਂਟ ਨੂੰ ਕਰਵਾਉਣ ਦੇ ਵਿੱਚ ਸਹਿਯੋਗ ਦਿੱਤਾ। ਸੋ ਅੱਜ ਦਾ ਪੰਜਵਾਂ ਮੈਚ ਆਹ ਚੱਲ ਰਿਹਾ। ਛੇਵਾਂ ਮੈਚ ਵਾਲਿਆਂ ਨੂੰ ਅਪੀਲ ਹੈ, ਬੇਨਤੀ ਹੈ। ਔਰ ਤੇਰਾ ਗੈਪ ਏ, ਮੁੰਡਾ ਪਿੱਛੇ ਮੌਜੂਦ ਆ। ਕਹਿੰਦੇ ਮੰਮੂ ਸਿੰਗਲ ਦੇ ਨਾਲ ਹੀ ਖੁਸ਼ ਰਹਿਣਾ ਪਵੇਗਾ। ਅਗਲਾ ਮੈਚ ਹੈ ਸੀ ਵਰਸਸ ਗੌਰਵ ਇਲੈਵਨ। ਦੋਵਾਂ ਟੀਮਾਂ ਨੂੰ ਬੇਨਤੀ ਕਿ ਜਦੋਂ ਦਸ ਓਵਰ ਹੋ ਜਾਣ, ਉਸ ਤੋਂ ਬਾਅਦ ਟਾਸ ਜਿਹੜੀ ਕਰਵਾਈ ਜਾਵੇਗੀ, ਉਸ ਤੋਂ ਬਾਅਦ ਜਿਹੜਾ ਮੈਚ ਛੇਤੀ ਤੋਂ ਛੇਤੀ ਸ਼ੁਰੂ ਕੀਤਾ ਜਾ ਸਕੇ। ਤੁਹਾਨੂੰ ਪਤਾ ਮੌਸਮ ਦਾ ਮਿਜ਼ਾਜ ਵਿਗੜ ਰਿਹਾ, ਧੁੰਦ ਕਿਸੇ ਵੇਲੇ ਵੀ ਪੈ ਸਕਦੀ ਹੈ।
ਆ ਬਾਲ ਵੇਖ ਲਿਆ ਸਰ, ਰਹਿਣ ਦਿਓ।
ਬਹੁਤ ਹੀ ਵਧੀਆ ਕੈਚ ਜੀਤੇ ਵੱਲੋਂ,
ਬਈ ਕੈਚ ਬਹੁਤ ਤਗੜਾ ਕਰ ਗਿਆ। ਆਜੋ ਭਾਜੀ।
ਆਪਣੀ ਟੀਮ ਵਾਸਤੇ ਪੂਰਾ ਐਫਰਟ ਲਾਇਆ।
ਕੈਟਰਿੰਗ ਕੀਤੀ, ਕੈਟਰਿੰਗ, ਸਮੀਰ ਕੈਟਰਿੰਗ।
ਪਹਿਲਾ ਝਟਕਾ ਸ਼ਾਹ ਦੇ ਰੂਪ ਵਿੱਚ।
ਲਓ ਜੀ, ਮੈਨ ਆਫ the match ਬੱਲੀ ਅੱਜ ਛਿਆਨਵੇਂ ਰਨ ਜਿਨ੍ਹਾਂ ਨੇ ਬਣਾਏ ਨੇ, ਬਹੁਤ ਵਧੀਆ ਬੈਟਿੰਗ ਕੀਤੀ। ਦੋ ਸੌ ਬਾਰਾਂ ਦਾ ਅੱਜ ਦਾ ਟਾਰਗੇਟ ਬਣਨ ਦਾ ਕਾਰਨ ਬੱਲੀ ਦੀ ਬੈਟਿੰਗ ਸੀ। ਸੋ ਤਾੜੀਆਂ ਥੋੜੀਆਂ ਮਾਰ ਦਿਆ ਕਰੋ। ਮੈਨ ਆਫ the match Balli. ਧੰਨਵਾਦ ਜੀ।
ਸਤਿ ਸ੍ਰੀ ਅਕਾਲ।